ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਪਹੁੰਚੇ ਹਾਂ ਮਾਧਪੁਰ ਤੇ ਵਰਿੰਦਰ ਵੀਰ ਤੇ ਜਗਜੀਤ ਬਾਈ ਦਾ ਇੱਥੇ ਕੀਤਾ ਹੋਇਆ ਸ਼ੌਂਕ। ਤੁਹਾਨੂੰ ਦੱਸ ਦਈਏ ਕਿ ਬਾਈ ਉਹਨਾਂ ਨੇ ਬਹੁਤ ਵਧੀਆ ਬਾਜ਼ੀਆਂ ਜਿੱਤੀਆਂ ਨੇ, ਹੁਣ ਤੱਕ 6 ਮੋਟਰਸਾਈਕਲ ਜਿੱਤ ਚੁੱਕੇ ਨੇ,
ਪੰਜ।
ਪੰਜ Motorcycle ਜਿੱਤ ਚੁੱਕੇ ਨੇ ਬਾਈ ਹੁਣੀ। ਤੇ ਕਬੂਤਰ ਬਹੁਤ ਵਧੀਆ ਨੇ। ਤੇ
ਕਾਲੇ ਵੀਰਾਂ ਨੇ ਬਲਹੇੜੀ ਤੋਂ ਵੀਰੇ,
ਇਹ ਆਪਣੇ ਭਰਾ ਜਿਹੜੇ ਹੈਗੇ ਆ ਚੰਡੀਗੜ੍ਹ ਤੋਂ ਪਹੁੰਚੇ ਨੇ। ਤੇ ਇਹ ਦੋ ਵੀਰ ਕਿੱਥੋਂ ਆ ਜੀ?
ਪਿੰਡੋਂ ਹੀ ਨੇ।
ਪਿੰਡੋਂ ਹੀ ਨੇ, ਦੋਵੇਂ ਭਰਾ ਪਿੰਡੋਂ ਹੀ ਨੇ। ਤੇ ਸ਼ੌਂਕ ਵੀਰਾਂ ਦਾ ਇੱਥੇ ਕੀਤਾ ਹੋਇਆ ਸ਼ੌਂਕ ਕਰਾਉਣੇ ਵੀਰ ਦੇ ਕਬੂਤਰਾਂ ਦਾ। ਦੱਸ ਦਈਏ ਉਰੇ ਲਗਾਇਆ ਹੂਟਰ ਸਿਸਟਮ। ਚੋਰੀ ਦਾ ਖਤਰਾ ਜਿਹੜਾ ਹੁੰਦਾ, ਜਦੋਂ ਬੰਦਾ ਵਧੀਆ ਬਾਜ਼ੀਆਂ ਜਿੱਤਦਾ ਤੇ ਚੋਰੀ ਦਾ ਖਤਰਾ ਜਿਹੜਾ ਉਹ ਵੱਧ ਜਾਂਦਾ ਹੈਗਾ ਆ। ਤੇ ਸ਼ੌਂਕ ਵੀਰ ਦਾ ਬਹੁਤ ਵਧੀਆ ਹੈਗਾ ਆ। ਸਿਰਫ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਦੱਸ ਦਿੰਦੇ ਹੈਗੇ ਆ ਵੀ ਬਾਈ ਬਾਅਦ ਵਿੱਚ ਪਛਤਾਉਣ ਨੂੰ ਚੰਗਾ ਵੀ ਪਹਿਲਾਂ ਜਿਹੜਾ ਹੈਗਾ ਆ ਇਹਦੀ ਸੇਫਟੀ ਕੀਤੀ ਜਿਹੜੀ ਆ ਉਹ ਜ਼ਰੂਰੀ ਆ ਜੀ। ਹੋਰ ਵੀਰੇ ਕੀ ਹਾਲ ਚਾਲ ਆ?
ਠੀਕ ਹੈ ਜੀ।
ਕਿੱਦਾਂ ਰਹੀਆਂ ਫਿਰ ਐਰਕਾਂ ਬਾਜ਼ੀਆਂ?
ਵਧੀਆ ਰਹੀਆਂ ਜੀ ਪੂਰੀਆਂ।
ਐਰਕਾ ਕਿੱਥੋਂ, ਐਰਕਾ ਕਿੰਨੇ ਮੋਟਰਸਾਈਕਲ ਜਿੱਤੇ ਆ ਇਸ ਸੀਜ਼ਨ 'ਚ?
ਐਤਕੀ ਸੀਜ਼ਨ ਵੀ ਥੋੜ੍ਹਾ ਜਿਹਾ ਮੌਸਮ ਖਰਾਬ ਕਰਕੇ ਠੀਕ ਰਿਹਾ।
ਹਾਂਜੀ
ਜਿਹੜੀ ਮੋਟਰ ਪਹਿਲਾਂ ਜਿੱਤੇ ਸੀ ਆਪਾਂ 2015 ਚ 2, 2017 ਚ 2 ਤੇ 2019 ਚ 1।
ਹਾਂਜੀ ਹਾਂਜੀ, 2019 ਚ ਇੱਕ। ਠੀਕ ਆ, ਠੀਕ ਆ। ਤੇ ਕਬੂਤਰ ਆ ਜਿਹੜੇ ਆਪਣੇ ਕੋਲ ਬਾਈ ਵਧੀਆ, ਮਤਲਬ ਸੁਣਿਆ ਵੀ ਭੱਜਦੇ ਜਮਾ ਹੀ ਨਹੀਂ ਹੈਗੇ, ਛੋਟੇ ਛੋਟੇ ਪਿੰਡਾਂ 'ਚ ਵੀ ਰੁਕ ਜਾਂਦੇ ਆ।
ਹਾਂਜੀ।
ਕਿਹੜੀ ਨਸਲ ਦੇ ਵਿੱਚੋਂ ਆ?
ਕਬੂਤਰ ਦਾ ਵੀ ਨਸਲਾਂ ਹੁਣ ਆਪਾਂ ਲਿਆ ਕੇ ਨਾ, ਕੁਛ ਬਾਈ ਬਲਜੀਤ ਉਹਨਾਂ ਕੋਲ ਆ ਕੇ ਲਾਲ ਕਲਾਂ ਤੋਂ, ਕੁਛ ਬਾਈ ਗੁਲਜ਼ਾਰ ਦਿਓ, ਕੁਛ ਆਪਣੇ ਹੋਰ ਮਿੱਤਰ ਨੇ ਉਹਨਾਂ ਤੋਂ ਲਿਆਂਦੇ ਸੀਗੇ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਬਸ ਆਪਣੇ ਉਹ ਮਿੱਸੇ ਕਰ ਲਏ ਸੀਗੇ ਜੀ ਆਪਣੇ ਕੁਛ ਸੋਚ ਕੇ ਆਪਣੇ ਦਿਮਾਗ ਨਾਲ।
ਠੀਕ ਹੈ ਜੀ। ਠੀਕ ਆ, ਠੀਕ ਹੈ ਜੀ।
ਇੱਕ ਡਾਕਟਰ ਧਾਂਦਰੇ ਕੋਲੋਂ ਆਏ ਸੀਗੇ ਕੁਛ ਆਪਣੇ ਕੋਲ, ਇੱਕ ਰੱਬੋਂ ਤੋਂ ਬਾਈ ਗੁਰਦੀਪ ਉਹਨਾਂ ਦੇ, ਕੁਛ ਮਨੀ ਘਲਾਲ ਤੋਂ ਵੀ ਆਏ ਹੋਏ ਨੇ ਦੋ ਚਾਰ ਕਬੂਤਰ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਸਹੀ ਹੈ, ਸਹੀ ਹੈ ਜੀ।
ਹਾਂਜੀ, ਉਹਨਾਂ ਤੋਂ।
ਤੇ ਰਲਵੇਂ ਮਿਲਵੇਂ ਆਪਣੇ ਹਿਸਾਬ ਦੇ ਨਾਲ ਫਿਰ ਤਜਰਬੇ ਕਰਕੇ ਜਿਹੜੇ ਬਣਾਏ ਆ।
ਹਾਂਜੀ, ਕੁਛ ਪੁਰਾਣੇ ਸੀਗੇ ਪਹਿਲਾਂ ਦੇ ਆਪਣੇ ਕੋਲ, ਉਹ ਵਿੱਚੇ ਜਾਣੀ ਰਲਾ ਮਿਲਾ ਕੇ ਵਧੀਆ ਚਲੋ ਬਣ ਗਏ।
ਠੀਕ ਹੈ ਜੀ। ਆਪਣੇ ਹਿਸਾਬ ਨਾਲ ਤਜਰਬੇ ਕਰ ਲਏ ਕਹਿਣ ਦਾ ਮਤਲਬ।
ਹਾਂਜੀ ਹਾਂਜੀ।
ਤੇ ਘਰੇ ਕਿੰਨੀ ਕੁ ਉਡਾਰ ਆ ਜਾਂਦੀ ਆਪਣੇ ਕਬੂਤਰਾਂ ਦੀ ਜੀ?
ਘਰੇ ਵੀਰੇ ਘੱਟੇ ਉੱਡਦੇ ਆਪਣੇ, ਜਾਣੀ ਦਰਮਿਆਨੇ ਜਿਹੇ ਠੀਕ 12-1 ਤੱਕ।
ਠੀਕ ਹੈ ਜੀ।
ਜਿਵੇਂ ਆਮ ਲੋਕਾਂ ਦੇ ਬਾਹਲੇ ਉੱਡਦੇ ਆ ਸਾਰੇ ਡਾਰ ਵਿੱਚੋਂ ਆਪਣੇ ਕੁਛ 12 ਵਜੇ, ਕੁਛ 1 ਵਜੇ, ਜਾਣੀ ਇਕੱਠੇ ਹੀ ਨਹੀਂ, ਕੁਛ ਉੱਡਦੇ ਵੀ ਨੇ, ਵੱਧ ਵੀ ਉੱਡਦੇ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂਜੀ।
ਤੇ ਤੁਸੀਂ ਇੱਕ ਤਜਰਬਾ ਦੱਸੋ ਵੀ ਕਿਹੜਾ ਕੀਤਾ ਵੀ ਜਿਹੜਾ ਘਰੇ ਘੱਟ ਉੱਡਦਾ ਉਹ ਬਾਹਰ ਜਾ ਕੇ ਜਿੱਤਿਆ, ਜਾਂ ਜਿਹੜੇ ਘਰੇ ਵੱਧ ਉੱਡਦੇ ਸੀ ਉਹ ਬਾਹਰ ਜਾ ਕੇ ਜਿੱਤੇ ਨੇ ਤੁਹਾਡੇ?
ਨਹੀਂ, ਜਿਹੜੇ ਘਰੇ ਘੱਟ ਉੱਡਦੇ ਸੀਗੇ ਜੀ ਉਹੀ ਜਿੱਤੇ ਆਪਣੇ।
ਅੱਛਾ, ਉਹ ਜ਼ਿਆਦਾ ਜਿੱਤੇ ਨੇ।
ਮੋਟਰਸਾਈਕਲ ਵੀ ਜਿੱਤੇ ਨੇ ਸਾਰੇ ਹੀ, ਜਾਣੀ ਤਕਰੀਬਨ ਘੱਟੇ ਉੱਡਦੇ ਸੀਗੇ ਜਾਣੀ।
ਮਤਲਬ ਘਰੇ ਉਹ ਜਾਨ ਰੱਖ ਕੇ ਆਰਾਮ ਨਾਲ ਬੈਠਦੇ ਸੀ, ਬਾਹਰ ਫਿਰ ਪੂਰਾ ਜ਼ੋਰ ਲਾਉਂਦੇ ਆ।
ਹਾਂ ਜੀ। ਹਾਂਜੀ ਹਾਂਜੀ।
ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ। ਤੇ ਬਾਕੀ ਬਾਈ ਹੁਣਾਂ ਦਾ ਸ਼ੌਂਕ ਆ, ਤੁਸੀਂ ਇਹ ਦੇਖ ਸਕਦੇ ਹੋ ਪਿੰਜਰਿਆਂ ਦੇ ਵਿੱਚ ਕਬੂਤਰ ਪਏ ਨੇ ਉੱਪਰ। ਤੇ ਬੱਚੇ ਕਿੰਨੇ ਕੁ ਲਾ ਲਏ ਬਾਈ ਜੀ ਐਤਕੀ?
70 ਕੁ ਹੈਗੇ ਬੱਚੇ ਵੀਰ।
70 ਕੁ ਬੱਚੇ ਹੈਗੇ ਆ।
ਹਾਂਜੀ।
ਤੇ ਐਂਟਰੀਆਂ ਕਿੰਨੀਆਂ ਕੁ ਭਰ ਦਿੱਤੀਆਂ ਨੇ ਜੀ?
ਕਿੰਨੀਆਂ ਕੁ ਭਰੀਆਂ ਨੇ?
10-12 ਕਰੇ।
10-12 ਕੁ ਭਰਤੀਆਂ ਜੀ,
ਬਾਕੀ ਸਮੇਂ ਤੇ।
ਹਾਂ ਜੀ, ਮੌਕੇ ਤੇ ਛੱਡਾਂਗੇ।
ਬਾਕੀ ਮੌਕੇ ਜੀ।
ਸਹੀ ਆ, ਸਹੀ ਆ। ਤੇ ਬਾਕੀ ਇਹ ਬਾਈ ਹੁਣਾਂ ਦੇ ਕਬੂਤਰ ਆ, ਇੱਕ ਭਰਾ ਆਪਣਾ ਪਿੱਛੇ ਵਾਲ ਪੇਪਰ ਲਗਾਉਂਦਾ ਆ ਜੀ। ਤੇ ਕੀ ਨਾਮ ਹੈ ਇਹਦਾ ਜੀ ਬਾਈ?
ਲੱਖੀ ਹੈ ਵੀਰੇ।
ਲੱਖੀ ਆ ਇਹਦਾ ਨਾਂ, ਭਮੱਦੀ ਪਿੰਡ ਆ ਬਾਈ ਦਾ।
ਭਮੱਦੀ ਪਿੰਡ ਆ।
ਤੇ ਜੇ ਕਿਸੇ ਨੇ ਵਾਲ ਪੇਪਰ ਲਗਾਉਣਾ ਹੋਏ ਤਾਂ ਬਾਈ ਦਾ ਨੰਬਰ ਦੇ ਦਿਆਂਗੇ, ਸੰਪਰਕ ਕਰਕੇ ਤੇ ਵਾਲ ਪੇਪਰ ਵੀ ਲਗਾ ਸਕਦੇ ਹੋ ਜੀ। ਤੇ ਇਹ ਆਪਣੇ ਭਰਾ ਚੰਡੀਗੜ੍ਹ ਤੋਂ। ਬਾਈ ਜੀ ਤੁਹਾਡਾ ਕਿੱਦਾਂ ਫਿਰ ਇੱਧਰ ਆਉਣ ਜਾਣ ਬਾਈ ਹੁਣਾਂ ਨਾਲ?
ਬਾਈਆਂ ਨਾਲ ਬਾਈ ਪਿਆਰ ਆਪਣਾ 5-6 ਸਾਲ ਦਾ।
ਠੀਕ ਆ,
ਹਾਂ, ਤੇ ਉਹਨਾਂ ਨਾਲ ਆਉਂਦੇ ਜਾਂਦੇ ਬਾਈ।
ਸਹੀ ਆ, ਸਹੀ ਆ। ਤੇ ਠੀਕ ਆ ਜੀ,
ਉਸਤਾਦ ਆਪਣਾ ਬਾਈ ਰੋਡਾ ਕੇਲੋਂ। ਬਾਈ ਇਹਨਾਂ ਨਾਲ ਪਿਆਰ ਪਿਆ ਬਾਈ। ਹੁਣ ਇਹਨਾਂ ਦਾ ਆਇਆ ਤਾਂ ਸੀਗਾ ਵੀ ਚੱਲ ਆਉਂਦੇ ਅਸੀਂ ਬਾਈ, ਦੇਖਣ ਆ ਕੇ ਬਾਈ ਤੁਹਾਡਾ ਆਹ ਮੋਟਰਸਾਈਕਲ।
ਸਹੀ ਆ, ਸਹੀ ਆ। ਤੇ ਕਬੂਤਰ ਉੱਥੇ ਰੱਖੇ ਹੋਏ ਚੰਡੀਗੜ੍ਹ?
ਹਾਂ ਹਾਂ, ਰੱਖਿਆ ਵੀਰੇ।
ਚੰਡੀਗੜ੍ਹ ਕਿਹੜੀ ਜਗ੍ਹਾ ਰੱਖੇ ਨੇ ਆਪਾਂ?
ਮੇਰਾ ਬਾਈ ਨਿਊ ਚੰਡੀਗੜ੍ਹ ਮੈਂ ਪਿੰਡ ਆ ਪਲਹੇੜੀ।
ਪਲੇਹੜੀ।
ਹਾਂ ਹਾਂ, ਵਧੀਆ ਜਿੱਤਦੇ ਆਪਣੇ ਕਬੂਤਰ ਇਹਨਾਂ ਕੋਲ, ਵਧੀਆ ਚੰਗੇ ਜਿੱਤੇ ਬਾਈ।
ਠੀਕ ਆ ਜੀ, ਠੀਕ ਆ, ਠੀਕ ਆ ਵੀਰ।
ਹਾਂ, ਬਾਕੀ ਆਪਣੇ ਉਸਤਾਦ ਵਾਲੇ ਵਧੀਆ ਜਿੱਤਦੇ ਬਾਈ।
ਹਾਂਜੀ ਹਾਂਜੀ,
ਉਸ ਆਪਣੇ ਝੌਂਪੜ ਦੇ ਕਬੂਤਰਾਂ ਪੁਰਾਣੇ ਜਿਹੇ ਨੇ ਤਕਰੀਬਨ, ਵਧੀਆ ਉਹ ਵੀ ਬਹੁਤ ਜਿੱਤਦੇ ਬਾਈ।
ਠੀਕ ਆ ਜੀ, ਸਹੀ ਹੈ, ਸਹੀ ਆ ਵੀਰੇ।
ਹਾਂ, ਬਾਈਆਂ ਦਾ ਪਿਆਰ ਵਧੀਆ ਆਪਣੇ ਨਾਲ ਬਹੁਤ।
ਚਲੋ ਰਲ ਮਿਲ ਕੇ ਪ੍ਰੇਮ ਹੀ ਹੋਣਾ ਚਾਹੀਦਾ ਬਾਈ ਜੀ, ਕਬੂਤਰਬਾਜੀ ਤੇ ਚੱਲਦੀ ਆ ਫੇਰ ਹੀ ਪ੍ਰੇਮ ਦੇ ਨਾਲ ਆ, ਤੇ ਬਾਕੀ ਜਿੱਦਬਾਜ਼ੀਆਂ ਨਹੀਂ ਹੋਣੀਆਂ ਚਾਹੀਦੀਆਂ ਇਹਦੇ ਵਿੱਚ ਜੀ।
ਹਾਂ, ਸਹੀ ਗੱਲ, ਸਹੀ ਗੱਲ ਆ ਬਾਈ। ਨਹੀਂ ਨਹੀਂ, ਹਾਂ।
ਬਾਈ ਤੁਹਾਨੂੰ ਦੱਸ ਦਈਏ ਬਾਈ ਦੇ ਜਿੰਨੇ ਖੁੱਡੇ ਸੀ ਆਪਾਂ ਲਗਭਗ ਜਿਹੜੇ ਹੈਗੇ ਆ ਕਵਰ ਕਰ ਦਿੱਤੇ ਨੇ ਤੇ ਚੈੱਕ ਵੀ ਕਰਾਤਾ ਬਾਈ ਉਹਨਾਂ ਨੂੰ ਹੂਟਰ ਸਿਸਟਮ, ਕਿਉਂਕਿ ਸਿਆਲਾਂ ਦੇ ਦਿਨਾਂ, ਧੁੰਦ ਦੇ ਦਿਨਾਂ ਚੋਰੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਆ। ਜਿਹੜੇ ਵੀ ਕਿਸੇ ਵੀ ਵੀਰ ਨੇ ਸਿਸਟਮ ਲਗਾਉਣਾ ਹੋਏ ਉਹ ਆਪਣੇ ਨਾਲ ਸੰਪਰਕ ਵੀ ਕਰ ਸਕਦਾ। ਆਪਣਾ ਜਿਹੜਾ ਮੋਬਾਈਲ ਨੰਬਰ ਆ ਜੀ 9888306910, 9888306910, ਇਹ ਆਪਣਾ ਮੋਬਾਈਲ ਨੰਬਰ ਆ। ਕੋਹ ਬਾਈ ਉਹਨਾਂ ਨੇ ਪਿੰਜਰਿਆਂ ਦੇ ਵਿੱਚ ਵੀ ਪਾਏ ਹੋਏ ਨੇ ਪੰਛੀ, ਇਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਨੇ ਆ ਜੀ। ਇਹ ਨਵੇਂ ਪੱਠੇ ਪੱਠੀਆਂ ਕਿ ਵੱਡੇ ਆ ਬਾਈ ਜੀ?
ਇਹ ਨਵੇਂ ਨੇ ਜੀ।
ਇਹ ਸਾਰੇ ਨਵੇਂ ਪੱਠੇ ਪੱਠੀਆਂ ਨੇ ਜਿਹੜੇ 2024 ਦੇ ਵਿੱਚ ਉੱਡਣਗੇ ਬਾਈ ਜੀ।
ਹਾਂਜੀ,
ਤੇ ਇਹ ਇੱਕ ਭੂਰੀ ਮਖਿਆਲੀ ਬੱਚੀ ਆ ਵੀ, ਇਹ ਕਿਹੜਿਆਂ ਨੇ ਕੱਢੀ ਆ?
ਇਹ ਆਪਣੇ ਕੋਲ ਬਾਈ ਲਾਲਚੀ ਨੇ ਕੁਛ ਆਏ ਹੋਏ ਸੀ ਬਾਹਰੋਂ, ਇੱਕ ਬਾਈ ਗੁਲਜ਼ਾਰ ਦੇ ਘਰੋਂ ਆਇਆ ਕਬੂਤਰ, ਉਹਦੇ ਪੱਠੇ ਦੀ ਆ ਗਾਹਾਂ ਇਹ।
ਠੀਕ ਆ ਜੀ, ਉਹਦੇ ਪੱਠੇ ਦੀ ਆ ਗਾਹਾਂ।
ਹਾਂਜੀ,
ਠੀਕ ਆ, ਠੀਕ ਆ। ਬਹੁਤ ਸੋਹਣੇ ਸੋਹਣੇ ਕਬੂਤਰ ਨੇ ਬਾਈ ਜੀ ਬਾਈ ਹੁਣਾਂ ਦੇ ਕੋਲ। ਤੁਹਾਨੂੰ ਦੱਸ ਦਈਏ ਇਹ ਇਸ ਟਾਈਮ ਧੁੱਪ ਛਕਾਉਣ ਦੇ ਲਈ ਜਿਹੜੇ ਹੈਗੇ ਆ ਪਿੰਜਰਿਆਂ ਦੇ ਵਿੱਚ ਪਾਏ ਹੋਏ ਨੇ। ਬਾਈ ਜੀ ਜਿਵੇਂ ਸਿਆਲਾਂ ਦੇ ਦਿਨ ਆ ਗਏ ਆ ਤੇ ਹੁਣ ਜਿਹੜੀ ਆਪਾਂ ਇਹਨਾਂ ਨੂੰ ਖੁਰਾਕ ਪਾ ਰਹੇ ਹਾਂ ਉਹ ਕਿਹੜੀ ਪੈ ਰਹੀ ਹੈ ਹਲੇ?
ਹੁਣ ਵੀਰੇ ਬਾਜਰਾ ਪਾਉਂਦੇ ਆ, ਛੋਲੇ ਤੇ ਕਣਕ।
ਹਾਂਜੀ, ਬਾਜਰਾ, ਛੋਲੇ ਤੇ ਕਣਕ, ਤਿੰਨ ਹੀ ਚੀਜ਼ਾਂ ਪਾ ਰਹੇ ਹੋ?
ਹਾਂਜੀ ਹਾਂ,
ਮੂੰਗੀ ਵਗੈਰਾ
ਮੂੰਗੀ ਪਹਿਲਾਂ ਪਾਈ ਜਾਂ ਜੋੜੇ ਲਾਏ ਨੇ ਬੱਚੇ ਪੜਾਏ ਨੇ।
ਨਹੀਂ ਮੂੰਗੀ ਦਾ ਫਿਰ। ਹਾਂਜੀ,
ਜਦ ਪਾਈ ਆ, ਤੇ ਹੁਣ ਜਿਹੜੀਆਂ ਤਿੰਨ ਚੀਜ਼ਾਂ ਪੈ ਰਹੀਆਂ ਆ ਇਹਨਾਂ ਨੂੰ।
ਹਾਂ ਜੀ,
ਤੇ ਸਰੋਂ ਤੁਸੀਂ ਜਿਹੜੀ ਹੈਗੀ ਆ ਕਿਹੜੇ ਮਹੀਨੇ ਸ਼ੁਰੂ ਕਰੋਗੇ ਦੁਬਾਰਾ?
ਸਰੋਂ ਵੀ ਪਾਈ ਆ ਬਥੇਰੀ।
ਨਹੀਂ, ਹੁਣ ਕਿਹੜੇ ਮਹੀਨੇ ਅੱਗੇ ਤੁਸੀਂ ਸ਼ੁਰੂ ਕਰਦੇ ਹੋ?
ਸਰੋਂ ਜੀ ਹੁਣ ਨਹੀਂ ਪਾਉਣੀ ਹੈਗੀ, ਬਪਾਤੀ ਜਿਹੜੀ ਪਾਉਣੀ ਸੀ ਅੱਗੇ ਜਾ ਕੇ ਜਾਣੀ ਬਾਜੀਆਂ ਤੋਂ ਬਾਅਦ।
ਹੁਣ ਨਹੀਂ ਪਾਉਂਦੇ। ਮੂੰਗੀ ਤੇ ਸਰੋਂ ਨਾਲੇ ਪਲੇ ਨੇ ਬੱਚੇ।
ਸਰੋਂ ਨਾਲੇ ਸਾਰੇ ਸਰੋਂ ਨਾਲੇ ਪਲੇ ਹੋਏ ਨੇ, ਵਧੀਆ ਖੁੱਲੀ ਸਰੋਂ ਨਾਲ।
ਹਾਂ,
ਤੇ ਜਦੋਂ ਆਪਾਂ ਹੁਣ ਕਬੂਤਰ ਅੱਗੇ ਪੱਟਣੇ ਆ ਤੇ ਪੱਟਣ ਤੇ ਆਪਾਂ ਫਿਰ ਇਹਨਾਂ ਨੂੰ ਸਰੋਂ ਉਦੋਂ ਪਾਉਂਦੇ ਨਹੀਂ ਜਦੋਂ ਪਰ ਪੱਟੇ ਹੁੰਦੇ ਆ
ਹਾਂਜੀ, ਨਹੀਂ ਮਾੜੀ ਮੋਟੀ ਪਾ ਦਿੰਦੇ ਆ, ਨਾ ਮਾਤਰਾ ਜਾਣੀ, ਇੰਨੀ ਬਾਹਲੀ ਨਹੀਂ ਪਾਉਂਦੇ ਹੈਗੇ ਵੀ ਫਰ ਫੁਰ ਪਤਲੇ ਆ ਜਾਂਦੇ ਆ, ਖਰਾਬ ਆ ਜਾਂਦੇ ਆ।
ਪਰ ਪਤਲੇ ਆ ਜਾਂਦੇ ਨੇ।
ਸਰੋਂ ਦੇ ਨਾਲ?
ਹਾਂਜੀ,
ਇਹਨਾਂ ਨੂੰ ਕਿਹੜੀ ਖੁਰਾਕ ਜਿਹੜੀ ਪਾਉਣੀ ਚਾਹੀਦੀ ਆ, ਮਤਲਬ ਜਦੋਂ ਪਰ ਪੱਟੇ ਦੇ ਹੋਣ?
ਬਸ ਜ਼ਿਆਦਾ ਛੋਲੇ ਹੀ ਪਾ ਦਿੰਦੇ ਆ ਜੀ, ਛੋਲਿਆਂ ਦੀ ਦਾਲ ਪਾ ਦਿੰਦੇ ਆ।
ਜ਼ਿਆਦਾ ਛੋਲੇ ਪਾਣੇ ਆ।
ਹਾਂਜੀ, ਕਣਕ ਬਸ।
ਠੀਕ ਆ ਜੀ।
ਸਹੀ ਆ।
ਬਾਜਰਾ ਪਾਵਾਂਗੇ ਹੁਣ 1.5 ਕੁ ਮਹੀਨਾ, ਫਿਰ ਬਾਜਰਾ ਬੰਦ ਕਰ ਦਾਂਗੇ ਜੀ।
ਹਾਂਜੀ। ਬਾਜਰਾ ਕਿੰਨੀ ਕੁ ਮਾਤਰਾ 'ਚ ਆਪਾਂ ਪਾਉਂਦੇ ਆ ਜੀ, ਮਤਲਬ ਕਹਿਣ ਦਾ ਇਹਨਾਂ ਨੂੰ ਜਿੱਦਾਂ ਹੁਣ ਤਿੰਨ ਚੀਜ਼ਾਂ ਆਪਾਂ ਮਿਲਾਈਆਂ ਹੈਗੀਆਂ ਨੇ?
ਅਸੀਂ ਰਲਾ ਕੇ ਨਹੀਂ ਪਾਉਂਦੇ ਜੀ, ਇਕੱਲੀ ਇਕੱਲੀ ਚੀਜ਼ ਪਾਈ ਦੀ ਆ। ਜਿਵੇਂ ਪਹਿਲਾਂ ਬਾਜਰਾ ਪਾਤਾ ਥੋੜ੍ਹਾ ਜਿਹਾ, ਫਿਰ ਛੋਲੇ ਪਾਤੇ ਥੋੜ੍ਹੇ, ਕਣਕ ਪਾਤੀ, ਐਂ ਇਕੱਲੀ ਇਕੱਲੀ ਚੀਜ਼ ਪਾਉਂਦੇ।
ਅੱਛਾ। ਹਾਂਜੀ। ਠੀਕ ਹੈ ਜੀ। ਠੀਕ ਆ, ਵੱਖਰੀ ਵੱਖਰੀ ਚੀਜ਼ ਜਿਹੜੀ ਹੈਗੀ ਆ।
ਹਾਂ,
ਨਹੀਂ ਤਾਂ ਫਿਰ ਮਨਪਸੰਦ ਚੀਜ਼ ਚੁਗ ਲੈਂਦੇ ਨੇ, ਬਾਕੀ ਖਰਾਬ ਹੀ ਕਰਦੇ ਨੇ।
ਖਰਾਬ ਕਰਦੇ ਨੇ, ਕਣਕ ਕਈ ਵਾਰ ਖਾਂਦੇ ਨਹੀਂ ਹੈਗੇ ਹਨਾ।
ਨਹੀਂ ਖਾਂਦੇ ਫਿਰ ਇਹਨਾਂ ਨੇ ਮੇਨ ਮੇਨ ਆਪਣੀ ਮਨਭਾਉਂਦੀ ਚੀਜ਼ ਖਾਣੀ ਆ, ਬਾਕੀ ਛੱਡ ਦੇਣੀ ਆ। ਜੇ ਪਾਵਾਂਗੇ ਇੱਕ ਤਰ੍ਹਾਂ ਫਿਰ ਇੱਕ ਸਾਰੀ ਚੁਗ ਲੈਂਦੇ ਨੇ।
ਠੀਕ ਆ, ਠੀਕ, ਸਹੀ ਗੱਲ ਆ।
ਹਾਂਜੀ।
ਇਹ ਹੈਗਾ ਜੀ, ਬਹੁਤ ਵਧੀਆ ਜੀ। ਤੇ ਵੀਰੇ ਜਿੱਦਾਂ ਹੁਣ ਇਹ ਆਪਣੇ ਪੱਠੇ ਆ ਜਿਹੜੇ ਤਿਆਰ ਹੋ ਗਿਆ, ਕੁਝ ਆਪਾਂ ਲੇਟ ਕਢਾਏ ਹੁੰਦੇ, ਕੁਝ ਪਹਿਲਾਂ ਕਢਾਏ ਹੁੰਦੇ ਆ, ਤੇ ਜਿਹਨਾਂ ਦੀਆਂ ਕਲੀਆਂ ਨਹੀਂ ਆਉਂਦੀਆਂ ਜਾਂ ਜਿਹਨਾਂ ਦੇ ਕਲੀਆਂ ਆਉਂਦੀਆਂ ਨੇ, ਤੁਸੀਂ ਇਹਨਾਂ ਦੇ ਜਿਹੜੇ ਪਰ ਪੱਟ ਕੇ ਸਰ ਕਰਦੇ ਹੋ ਕਿ ਜਾਂ ਆਪਣੇ ਆਪ ਲੈਸ ਹੋਣ ਦਿੰਦੇ ਹੋ ਇਹਨਾਂ ਨੂੰ?
ਜਿਹੜੇ ਪਹਿਲਾਂ ਫਰ ਸਾਫ ਹੋ ਗਏ ਵੀਰੇ, ਜਿਹੜੇ ਪਹਿਲਾਂ ਪੂਰ ਦੇ ਨਿਕਲੇ ਹੁੰਦੇ ਨੇ, ਉਹਨਾਂ ਦੀਆਂ ਕੰਨੀਆਂ ਵਿੱਚੋਂ ਪਹਿਲੀਆਂ ਪੱਟ ਦਿੰਦੇ ਆ ਤਿੰਨ ਚਾਰ।
ਹਾਂਜੀ ਹਾਂਜੀ। ਠੀਕ ਆ,
ਹਾਂ, ਜਿਹੜੇ ਬਾਹਰ ਮੌਕੇ 'ਤੇ ਵਧੀਆ ਆਪਣੇ ਆਪ ਹੋ ਗਏ ਉਹ ਨਹੀਂ ਛੇੜਨੇ ਹੈਗੇ।
ਉਹਨਾਂ ਨੂੰ ਨਹੀਂ ਛੇੜਨਾ ਹੈਗਾ। ਠੀਕ ਆ, ਜਿਹੜੀਆਂ ਰਹਿ ਗਈਆਂ ਫਿਰ ਉਹ ਪੱਟ ਦੇਣੀਆਂ ਉਹਨਾਂ ਦੀਆਂ ਜਿਹੜੀਆਂ ਰਹਿੰਦੀਆਂ ਹੋਈਆਂ।
ਹਾਂ ਜੀ, ਉਹ ਪੱਟ ਜਿਹਦੀ ਰਹਿੰਦੀ ਆ ਉਹ ਕੋਈ ਪੱਟ ਦੇਵਾਂਗੇ। ਇੱਕ ਇੱਕ ਦੋ ਦੋ ਰਹਿ ਜਾਂਦੀਆਂ ਨੇ, ਉਹ ਪੱਟ ਦਾਂਗੇ।
ਸਹੀ ਹੈ, ਸਹੀ ਹੈ। ਕਈ ਵਾਰ ਖਿਡਾਰੀ ਕਹਿੰਦੇ ਆ ਨਾ ਵੀ ਅਸੀਂ ਪੱਟਦੇ ਨਹੀਂ ਜੀ, ਆਪਣੇ ਆਪ ਲੈਸ ਹੁੰਦੇ ਆ, ਫਿਰ ਕਈ ਵਾਰ ਬਾਜ਼ੀਆਂ ਜਿਹੜੀਆਂ ਮਿਲ।
ਨਹੀਂ ਪੱਟਦੇ ਅਸੀਂ ਵੀ ਨਹੀਂ, ਜਿਹਦੀ ਲੋੜ ਆ ਤਾਂ ਹੀ ਪੱਟੀ ਦਾ, ਜਾਣੀ ਕਿ ਜ਼ਿਆਦਾਤਰ ਐਂ ਰੱਖੀਦਾ ਵੀ ਪੱਟਣ ਦੀ ਲੋੜ ਨਾ ਪਵੇ।
ਸਹੀ ਹੈ, ਸਹੀ ਹੈ ਜੀ। ਤੇ ਵੀਰੇ ਤੁਸੀਂ ਇਹਨਾਂ ਨੂੰ ਟੀਕਾ ਵਗੈਰਾ ਲਾਉਂਦੇ ਆ ਜਿਹੜਾ ਲਗਾਉਂਦੇ ਆ, ਲਸੋਟਾ ਵਗੈਰਾ ਜਾਂ ਰਾਣੀ ਖੇਤ ਦਾ ਕਹਿੰਦੇ ਆਪਾਂ ਲਗਾ ਦਿੰਦੇ ਆ?
ਨਹੀਂ, ਅਸੀਂ ਨਹੀਂ ਲਾਉਂਦੇ ਜੀ।
ਤੁਸੀਂ ਨਹੀਂ ਲਾਉਂਦੇ ਜੀ?
ਨਹੀਂ, ਅਸੀਂ ਇੰਨਾ ਕੁ ਹੁੰਦਾ ਵੀ ਸਾਂਭੇ ਥੋੜ੍ਹੀ ਜ਼ਿਆਦਾ ਕਰ ਲਈਦੀ ਹੈ।
ਤੇ ਠੀਕ ਆ ਜੀ।
ਖੁੱਡੇ ਵਧੀਆ ਹੁਣ ਸਲਾਬ ਸਲੂਬ ਨਾ ਹੋਵੇ, ਬਿਮਾਰੀ ਨਹੀਂ ਪੈਂਦੀ ਹੈ।
ਇਹਨਾਂ ਨੂੰ ਕੋਈ ਤੁਸੀਂ ਮੈਡੀਸਨ ਵਗੈਰਾ ਦਿੰਦੇ ਹੋ ਬਿਮਾਰੀ ਤੋਂ ਬਚਾਅ ਵਾਸਤੇ?
ਨਹੀਂ, ਉਹ ਉੱਕਣ ਦੀ ਕੋਈ ਨਹੀਂ ਦਿੰਦੇ, ਜਿਵੇਂ ਹੁਣ ਢਿੱਲੇ ਹੋ ਜਾਂਦੇ ਨੇ ਉਹਦੇ ਲਈ ਦੇ ਦਿੰਦੇ ਆ ਜੀ।
ਹਾਂਜੀ। ਕੀ ਯੂਜ ਕਰਦੇ ਹੋ ਤੁਸੀਂ ਚੀਜ਼ ਜੀ ਜਦੋਂ ਢਿੱਲੇ ਵਗੈਰਾ ਤੁਹਾਨੂੰ ਲੱਗਦੇ ਨੇ?
ਐਂ ਆ ਵੀਰੇ, ਹੁਣ ਜਿਹੜੇ ਹਿਸਾਬ ਨਾਲ ਕਿਸੇ ਨੂੰ ਹੁਣ ਅੱਖ ਦੁਖਦੀ ਹੈ ਜਾਂ ਕਿਸੇ ਨੂੰ ਸੋਕਾ ਵਗੈਰਾ, ਅੱਡ ਅੱਡ ਬਿਮਾਰੀਆਂ ਨੇ, ਉਹ ਹਿਸਾਬ ਨਾਲ ਫਿਰ ਟ੍ਰੀਟਮੈਂਟ ਕਰੀਦਾ ਜੀ।
ਠੀਕ ਆ, ਠੀਕ ਆ ਵੀਰ ਜੀ, ਠੀਕ ਆ।
ਹਾਂਜੀ,
ਤੇ ਡੀਵਾਰਮਿੰਗ ਜਿਹੜੀ ਹੈਗੀ ਆ, ਆਪਾਂ ਕਿੰਨੀ ਦੇਰ ਬਾਅਦ ਇਹਨਾਂ ਦੀ ਕਰ ਦਿੰਦੇ ਆ ਜੀ?
ਉਹ ਤਾਂ 3-4 ਮਹੀਨੇ 'ਚ ਵੀਰੇ ਹੋਈ ਜਾਵੇ ਵਧੀਆ, ਕਬੂਤਰ ਦੀ ਉਮਰ ਵੱਧ ਜਾਂਦੀ ਹੈ।
ਵੱਧ ਜਾਂਦੀ ਆ।
ਮਰਨ ਦਾ ਉਹੀ ਕਾਰਨ ਆ ਜ਼ਿਆਦਾ ਚੂਹਿਆਂ ਨਾਲ ਜੀ।
ਬਾਈ ਇੱਕ ਵੀਡੀਓ ਦੇਖੀ ਆਪਾਂ, ਉਹਦੇ ਵਿੱਚ ਨਾ ਆਪਾਂ ਜਦੋਂ ਡੀਵਾਰਮਿੰਗ ਨਹੀਂ ਕਰਦੇ ਤੇ ਕਬੂਤਰ ਕਹਿੰਦੇ ਖਾਂਦਾ ਬੜਾ ਵਧੀਆ, ਬਾਅਦ ਚ ਇਕੱਠਾ ਹੋ ਕੇ ਬਹਿ ਜਾਂਦਾ ਆ, ਤੇ ਉਹਦੇ ਅੰਦਰ ਨਾ ਕਹਿੰਦੇ ਨੇ ਕਿ ਉਹ ਨਾੜੀ ਦੇ ਵਿੱਚ ਕੀੜੇ ਚਲੇ ਜਾਂਦੇ, ਮਲੱਪ ਚਲੇ ਜਾਂਦੇ।
ਸੁੰਨ ਹੋ ਜਾਂਦੇ ਨੇ ਜੀ, ਸੁੱਕ ਵੀ ਜਾਂਦੇ ਨੇ।
ਜਦੋਂ ਅਸੀਂ ਬਹੁਤੀ ਦੇਰ ਜਿਹੜੀ ਹੈਗੀ ਆ ਡੀਵਾਰਮਿੰਗ ਉਹਨਾਂ ਦੀ ਨਹੀਂ ਕਰਦੇ, ਮਲੱਪਾਂ ਉਹਨੇ ਨਾੜੀ ਕੱਟ ਕੇ ਦਿਖਾਈ ਆ, ਇੱਕ ਪਾਕਿਸਤਾਨੀ ਭਰਾ ਸੀ ਸ਼ਾਇਦ, ਵੀਡੀਓ ਮੈਂ ਦੇਖੀ ਆ, ਉਹਦੇ ਵਿੱਚ ਪੂਰੀ ਮਲੱਪਾਂ ਦੇ ਨਾਲ ਹੀ ਮਤਲਬ ਜਿਹੜੀ ਉਹ ਭਰੀ ਹੋਈ ਸੀ ਉਹਦੀ ਨਾੜੀ ਜਿਹੜੀ ਹੈ।
ਹਾਂ ਜੀ ਹਾਂ, ਠੀਕ ਹੈ। ਸਾਡੇ ਕੋਲ ਵੀਰੇ ਬਹੁਤ ਪੁਰਾਣੇ ਪੁਰਾਣੇ ਕਬੂਤਰ ਬੈਠੇ ਨੇ, ਚਲੋ ਖੇਚਲ ਹੁੰਦੀ ਹੈ ਦਵਾਈ ਦੇਣ ਦੀ, ਬਚੇ ਬੈਠੇ ਨੇ ਵਧੀਆ ਐਨ ਪੱਠਿਆਂ ਵਰਗੇ ਨੇ, ਜਿਵੇਂ ਉੜਨੇ ਵਾਲੇ ਹੁੰਦੇ ਨੇ।
ਠੀਕ ਆ ਜੀ। ਹਾਂਜੀ ਹਾਂਜੀ। ਸਹੀ ਹੈ, ਸਹੀ ਆ।
ਅਸੀਂ ਉਹਨਾਂ ਦੇ ਪੱਠੇ ਵੀ ਗਾਹਾਂ ਆਪਣੇ ਯਾਰਾਂ ਦੋਸਤਾਂ ਦੇ ਤੇ ਉਹਨਾਂ ਨੇ ਉਹ ਵੀ ਮਾਰ ਲਏ।
ਬਸ ਇਹੀ ਕਰਕੇ ਬਚੇ ਹੋਏ ਨੇ।
ਮਤਲਬ ਸੰਭਾਲ ਹੈ ਨਹੀਂ।
ਉਹ ਕਹਿੰਦੇ ਅਸੀਂ ਕਰਦੇ ਹਾਂ, ਪਰ ਪਤਾ ਨਹੀਂ ਕਿੱਥੋਂ ਵਿੱਚ ਪੈਂਦੀ ਹੈ, ਜਾਣੀ ਕਿ ਉੱਥੇ ਜਾ ਕੇ ਮਰ ਗਏ।
ਹਾਂ।
ਅਸੀਂ ਬਹੁਤ ਵਧੀਆ ਵਧੀਆ ਕਬੂਤਰ ਦੇ ਕੇ ਖਰਾਬ ਕਰ ਲਏ।
ਸਹੀ।
ਮੜੱਪਾਂ ਦੀ ਦਵਾਈ ਮੇਨ ਜਾਣੀ ਦੇਣੀ ਪੈਂਦੀ ਹੈ ਇਹਨਾਂ ਨੂੰ, ਜ਼ਰੂਰੀ ਆ ਉਹ।
ਬਾਕੀ ਸਮਝ ਲਓ ਜਾਂ ਲਿਖੀ ਹੋਈ ਐ, ਮੈਂ ਕਿਸੇ ਨੂੰ ਕਹਿ ਦਈਏ ਵੀ ਐਂ ਨਹੀਂ ਕਿ ਸੀ ਪਰ ਇਹੀ ਕਾਰਨ ਬਣਦਾ ਵਾ ਜੀ।
ਹਾਂਜੀ ਹਾਂਜੀ। ਤੇ ਤੁਸੀਂ ਗੋਲੀ ਕਿਹੜੀ ਯੂਜ਼ ਕਰਦੇ ਹੋ ਤੁਸੀਂ ਡੀਵੋਰਮਿੰਗ ਦੇ ਲਈ, ਕਿਹੜੀ ਕਿਹੜੀ ਦਵਾ ਯੂਜ਼ ਕਰਦੇ ਹੋ?
ਅਸੀਂ ਜ਼ਿਆਦਾ ਵੀਰੇ ਹਾਈਟੈਕ ਦਿੰਦੇ ਆ ਜੀ,
ਠੀਕ ਹੈ ਜੀ।
ਤੇ ਫਿਰ ਜਾਂ ਉੱਡਦੇ ਨੇ ਫਿਰ ਦੇਈ ਦੀ ਪੇਪਰ ਆ ਜੀ ਨਹੀਂ ਜਾਂ ਬਾਜੀ ਉਹ ਵੀ ਦੇ ਦਿੰਦੇ ਆ ਵੀਰੇ, ਜਾਣੀ ਕਿ ਹੁਣ ਕਾਫੀ ਟਾਈਮ ਹੋ ਗਿਆ, ਹੁਣ ਨਹੀਂ ਦਿੱਤੀ ਹੈਗੀ, ਪਹਿਲਾਂ ਉਹੀ ਵਰਤੀ ਆ।
ਪੈਪਰਾਜੈਨ ਡੌਂਟਲ ਦੀ ਵਰਤੋਂ ਨਹੀਂ ਕੀਤੀ ਕਦੇ? ਮਤਲਬ ਬਦਲ ਬਦਲ ਕੇ ਦੇਣੀ ਚਾਹੀਦੀ ਹੈ ਦਵਾਈ ਜੋ ਦੱਸਦੇ ਨੇ।
ਹਾਂ ਜੀ, ਬਦਲ ਕੇ ਦਓ, ਉਹਨਾਂ ਰਿਜ਼ਲਟ ਵਧੀਆ ਆਉਂਦਾ ਜੀ।
ਸਹੀ ਹੈ, ਸਹੀ ਹੈ ਬਾਈ ਜੀ,
ਇੱਕ ਦਵਾਈ ਵੀ ਘਰ ਕਰ ਜਾਂਦੀ ਆ।
ਬਿਲਕੁਲ ਬਿਲਕੁਲ ਜੀ। ਸ਼ੌਂਕ ਬਹੁਤ ਵਧੀਆ ਬਾਈ ਜੀ ਤੁਹਾਡਾ। ਤੇ ਇਹ ਦੇਖੋ ਜੀ ਤੁਸੀਂ ਫੇਰ ਦੇਖੋ ਕਬੂਤਰ ਬਾਈ ਹੁਣਾਂ ਨੇ ਬਹੁਤ ਹੀ ਵਧੀਆ ਸਾਂਭੇ ਹੋਏ ਨੇ, ਜਿਵੇਂ ਦੱਸ ਰਹੇ ਨੇ ਸਾਂਭ ਸੰਭਾਲ ਬਹੁਤ ਜ਼ਿਆਦੀ ਆ ਬਾਈ ਹੁਣਾਂ ਦੀ।
ਤੇ ਇੱਧਰ ਨੂੰ ਮਿਲਾਈ ਬਾਈ, ਸਨੇਟੇ ਵਾਲਾ ਜੁੜਿਆ ਆਪਣੇ ਨਾਲ।
ਇਹ ਬਾਈ ਹੁਣੀ ਇੱਕ ਨੇ, ਇਹ ਸਨੇਟੇ ਤੋਂ ਨੇ।
ਹਰਮਨ ਵੀਰੇ ਸਨੇਟੇ ਤੋਂ।
ਕੀ ਨਾਮ ਆ ਬਾਈ ਦਾ?
ਹਾਂ,
ਹਰਮਨ ਹੈ ਜੀ।
ਹਰਮਨ ਆ ਜੀ। ਤੁਹਾਡੇ ਵੀ ਰੱਖੇ ਹੋਏ ਨੇ ਜੀ?
ਹਾਂਜੀ, ਰੱਖੇ ਹੋਏ ਆ ਜੀ।
ਸਹੀ ਹੈ, ਸਹੀ ਆ,
ਹਾਂਜੀ, ਇੱਥੋਂ ਹੀ ਲੈ ਕੇ ਜਾਂਦੇ ਸੀ ਕਬੂਤਰ ਵੀਰ ਉਹਨਾਂ ਤੋਂ, ਇੱਧਰ ਵੀਰ ਉਹਨਾਂ ਤੋਂ ਵਧੀਆ ਕਬੂਤਰ ਬੜੇ ਚੰਗੇ ਉਡੇ ਹੈਗੇ।
ਉਹ ਇੱਥੋਂ ਦੇ ਕਬੂਤਰ ਵਧੀਆ ਉਡੇ ਕਬੂਤਰਾਂ ਨੇ।
ਠੀਕ ਹੈ ਜੀ,
ਹਾਂ, ਆਪਾਂ ਨੇ ਨਵੇਂ ਹੀ ਰੱਖੇ ਆ ਹਾਲੇ।
ਸਹੀ ਆ।
ਹਾਂਜੀ ਹਾਂ, ਬੜੇ ਵਧੀਆ, ਦਿਲ ਨੂੰ ਸਕੂਨ ਮਿਲਿਆ ਜਣੀ।
ਚਲੋ ਹੌਲੀ ਹੌਲੀ ਬਾਈ ਜੀ ਹੋ ਜੂਗੀ
ਵਧੀਆ ਚੀਜ਼ਾਂ ਹਾਂ।
ਉਹਨਾਂ ਨੇ ਜੋੜੀ ਦਿੱਤੀ ਸੀ ਵਧੀਆ ਲਾ ਕੇ ਵੀਰੇ, ਕਬੂਤਰ ਆਪਣਾ ਜਿੱਤਿਆ ਸੀ ਬਾਜੀ, ਕਬੂਤਰੀ ਵਾਲੀ ਉੱਡਦੀ ਸੀ, ਉਹ ਚਲੋ ਹਾਰੀ
ਠੀਕ ਆ,
ਆਪਣਾ ਮਨਪਸੰਦ ਦੇ ਕਬੂਤਰ ਦਵਾ ਕੇ ਲੈ ਕੇ ਬਾਈ ਉਰੇ ਤੇ ਇਹਨਾਂ ਨੂੰ
ਹੋਈ ਸੀ।
ਸਹੀ ਆ।
ਕਹਿ ਕੇ ਲੈ ਕੇ ਆਪਾਂ ਇਹਨਾਂ ਨੂੰ।
ਵੱਧ ਉੜਨੇ ਵਾਲੀ ਹਾਰੀ ਆ, ਘੱਟ ਉੜਨੇ ਵਾਲਾ ਉਹ ਕਬੂਤਰ ਜਿੱਤਿਆ ਹੋਇਆ ਸੀਗਾ।
ਹਾਂ ਹਾਂ,
ਹਾਂ, ਯਾਨੀ
ਸਹੀ ਆ।
ਬਾਕੀ ਮਾਲਕ ਦੀ ਮਰਜ਼ੀ ਆ ਵੀ ਮਿਹਨਤ ਕਰਨਗੇ, ਉੜਨੇ ਚਾਹੀਦੇ ਨੇ ਜੀ।
ਵਧੀਆ ਚਾਰ ਬਾਜ਼ੀਆਂ ਉੜਿਆ ਵਾ ਬਾਈ ਉਹ ਦੇਖਿਆ, ਉਹੀ ਦਵਾ ਕੇ ਲੈ ਗਿਆ ਬਾਈ ਨੂੰ, ਨਾ ਨਹੀਂ ਕਰੀ ਇੱਕ ਵਾਰੀ।
ਗੱਲ ਤੇ ਮਿਹਨਤ ਤੇ ਮੁੱਕਦੀ ਆ ਬਾਈ, ਮਿਹਨਤ ਕਰਾਂਗੇ ਤੇ ਫੇਰ ਹੀ ਜਿੱਤ।
ਆਪਣੇ ਕੰਨੀ ਆਪਾਂ ਪੂਰਾ ਵਧੀਆ ਜੋੜਾ ਲਾ ਕੇ ਦਿੱਤਾ ਜੀ।
ਹਾਂਜੀ ਹਾਂਜੀ ਹਾਂ।
ਸਹੀ ਆ, ਸਹੀ ਆ ਬਾਈ, ਬਹੁਤ ਵਧੀਆ। ਇਹ ਬਾਕੀ ਬਾਈ ਜੀ ਖੁੱਡੇ ਦੇ ਅੰਦਰ ਆ ਕੁਝ ਕਬੂਤਰ, ਇਹ ਵੀ ਬਾਈ ਹੁਣਾਂ ਦੇ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਇਹ ਵੱਡੇ ਆ ਕਿ ਬਾਜ਼ੀਆਂ ਛੱਡਣ ਵਾਲੇ ਜੀ?
ਉੜਨੇ ਵਾਲੇ ਨੇ ਵੀਰੇ, ਦੋ ਚਾਰ ਉੜਨੇ ਹੋਣਗੇ।
ਇਹ ਸਾਰੇ ਉੱਡਣੇ ਵਾਲੇ ਹੀ ਆ ਬਾਈ ਜੀ। ਆਹ ਦੇਖੋ ਇੱਕ ਕਬੂਤਰੀ ਤੁਹਾਨੂੰ ਡੱਬੀ ਜਿਹੀ ਦਿਖਾਉਂਦੇ ਆ। ਇਹ ਕਾਕੇ ਵਾਲਿਆਂ ਚੋਂ ਜੀ?
ਨਹੀਂ ਵੀਰੇ, ਹੁਣ ਅਸੀਂ ਤਾਂ ਆਪਣੇ ਹੀ ਬਣਾਏ ਹੋਏ ਨੇ, ਇਕੜੇ ਮੈਂ ਘਲਾੜ ਤੋਂ ਆਏ ਨੇ ਕਬੂਤਰ, ਅਸੀਂ ਤਾਂ ਕਿਤੇ ਗਏ ਨਹੀਂ ਉੱਥੇ।
ਅੱਛਾ, ਬਹੁਤ ਸੋਹਣੀਆਂ ਡੱਬੀ ਜਿਹੀ ਹੈ ਨਾ।
ਹਾਂ ਜੀ,
ਇਹ ਘਰੇ ਕਿੰਨੇ ਕੁ ਉੱਡਦੇ ਆ ਡੱਬੇ ਜਿਹੇ ਆ?
ਵਧੀਆ ਉੱਡ ਜਾਂਦੇ ਨੇ ਵੀਰੇ 12 1 ਵਜੇ ਤੱਕ
ਠੀਕ ਆ, ਠੀਕ ਆ ਜੀ,
ਕਬੂਤਰ। ਆਏ ਅੱਡ ਅੱਡ ਨੇ ਵਿੱਚ ਵੀਰੇ, ਵੱਧ ਉੜਨੇ ਵਾਲੇ ਵੀ ਨੇ, ਘੱਟ ਵਾਲੇ ਵੀ ਨੇ, ਉਹਦੇ ਹਿਸਾਬ ਨਾਲ ਜੋੜੇ ਲੱਗ ਜਾਂਦੇ ਨੇ।
ਸਹੀ ਹੈ, ਸਹੀ ਹੈ ਵੀਰੇ। ਲਓ ਵੀ ਮਿੱਤਰੋ ਕਰੋ ਸ਼ੌਂਕ। ਇੱਕ ਚੀਜ਼ ਤੁਹਾਨੂੰ ਦੱਸਦੀ ਹੈ ਮੇਰੇ ਭਰਾ ਵੀ ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹ ਸੇਲ ਨਹੀਂ ਹੈਗੇ ਮੇਰੇ ਵੀਰ। ਕੋਈ ਵੀ ਭਰਾ ਜਿਹੜਾ ਹੈਗਾ ਸੇਲ ਦੇ ਵਾਸਤੇ ਜਿਹੜਾ ਫੋਨ ਨਾ ਕਰੇ, ਸਿਰਫ ਤੁਹਾਡੇ ਸ਼ੌਂਕ ਦੇ ਲਈ ਜੀ। ਬਹੁਤ ਹੀ ਵਧੀਆ ਵਧੀਆ ਨਸਲਾਂ ਨੇ ਬਾਈ ਹੁਣਾਂ ਦੇ ਕੋਲ। ਫੇਰ ਤੁਹਾਨੂੰ ਦੱਸ ਦਈਏ, ਵਰਿੰਦਰ ਵੀਰ ਪਿੰਡ ਮਾਧਪੁਰ ਸਮਰਾਲੇ ਦੇ ਲਾਗੇ, ਲੁਧਿਆਣੇ ਜ਼ਿਲ੍ਹੇ ਦਾ ਇਹ ਪਿੰਡ ਆ। ਲੁਧਿਆਣਾ ਹੀ ਜ਼ਿਲ੍ਹਾ ਲੱਗਦਾ ਬਾਈ ਜੀ।
ਹਾਂਜੀ ਹਾਂਜੀ।
ਇਹ ਰੱਤੇ ਵੀ ਆ ਵਿੱਚ ਹੈ ਜੀ।
ਹਾਂ ਵੀਰੇ,
ਬਹੁਤ ਸੋਹਣਾ ਪੰਛੀ ਹੈ ਇਹ ਵੀ ਜੀ।
ਇਹੀ ਬਾਈ ਜਿੱਤਿਆ ਸੀ ਆਪਣਾ ਪਿਛਲੇ ਸਾਲ।
ਅੱਛਾ, ਇਹ ਜਿੱਤਿਆ ਹੋਇਆ ਬਾਜੀ ਹੈ।
ਹਾਂ ਵੀਰੇ, ਇਹੀ ਵੀਰੇ ਨੇ ਦਿੱਤਾ ਸੀਗਾ ਜੀ।
ਠੀਕ ਆ, ਠੀਕ ਆ। ਇਹ ਰੱਤਾ ਬਾਜੀ ਜਿੱਤਿਆ ਹੋਇਆ ਬਾਈ ਜੀ। ਤੇ ਇਹਨਾਂ ਪਰਿੰਦਿਆਂ ਦਾ ਤੁਸੀਂ ਕਰੋ ਸ਼ੌਂਕ। ਇਹ ਵਰਿੰਦਰ ਵੀਰ ਦੇ ਕਬੂਤਰ ਨੇ ਬਾਈ ਜੀ,
ਜਗਰੀਤ ਮਾਲਪੁਰੀ।
ਤੇ ਨਾਲ ਜਗਜੀਤ ਬਾਈ ਆ, ਦੋਨੇ ਭਰਾ ਰਲ ਕੇ ਉਡਾਉਂਦੇ ਨੇ ਤੇ ਪੂਰਾ ਵਧੀਆ ਸ਼ੌਂਕ ਆ ਜੀ। ਮਾਧਪੁਰ ਪਿੰਡ ਸਮਰਾਲੇ ਦੇ ਲਾਗੇ ਜੀ।
ਜਦੋਂ ਨਸਲਾਂ ਬਣ ਜਾਂਦੀਆਂ ਬਾਈ ਜੀ, ਚੋਰੀ ਹੋਣ ਦਾ ਖਤਰਾ ਵੱਧ ਜਾਂਦਾ। ਅੱਜ ਹੀ ਆਪਾਂ ਇੱਕ ਸੁਣੀ ਆ ਤੇ ਬਾਈ ਦੱਸਣ ਦਿਆ ਛਿੰਦਾ ਬੋਡੇ ਸ਼ਾਇਦ ਉਹਦੇ ਕਬੂਤਰ ਕੱਢ ਕੇ ਲੈ ਗਏ ਨੇ।
ਹਾਂ, ਚੰਦੇ ਦੇ।
ਰਿਕਾਰਡਿੰਗਾਂ ਹੁੰਦੀਆਂ, ਵੀਡੀਓ ਹੁੰਦੀਆਂ ਬਾਈ, ਇਹ ਧਿਆਨ ਰੱਖੋ, ਪਹਿਲਾਂ ਧਿਆਨ ਰੱਖੋ, ਬਾਅਦ ਦੇ ਵਿੱਚ ਫਿਰ ਆਪਾਂ ਰਿਕਾਰਡਿੰਗਾਂ ਪਾਉਣ ਦਾ ਫਾਇਦਾ ਨਹੀਂ ਹੁੰਦਾ। ਨਾ ਤੇ ਕਦੀ ਮਿਲੇ ਆ ਤੇ ਨਾ ਹੀ ਮਿਲਣੇ ਆ, ਪਤਾ ਨਹੀਂ ਕਿੱਥੇ ਪਹੁੰਚਾ ਦਿੰਦੇ ਨੇ ਕਰਿੰਦੇ ਬਾਈ। ਇਹ ਹੈ ਬਾਈ ਜੀ ਜਾਲਾਂ ਦੇ ਵਿੱਚ ਕੁਝ ਪਾਏ ਹੋਏ ਨੇ ਬਾਈ ਹੁਣਾਂ ਨੇ, ਤੇ ਸੰਤਰੀ ਰੰਗ ਦੀ ਜਿਹੜੀ ਹੈਗੀ ਆ ਛਤਰੀ ਲੱਗੀ ਹੋਈ ਆ ਬਾਈ ਹੁਣਾਂ ਦੀ,
ਦੇਖ ਲੈ, ਤੇਰੀ ਮਰਜ਼ੀ ਹੈ।
ਤੇ ਬਹੁਤ ਹੀ ਸੋਹਣੇ ਸੋਹਣੇ ਬਾਈ ਜੀ ਕਬੂਤਰ ਨੇ।
ਹੈਗਾ ਚੱਲਣਾ।
ਤੇ ਖੁੱਡੇ ਜਿਹੜੇ ਹੈਗੇ ਲਗਭਗ ਅਸੀਂ ਸਾਰੇ ਦੇ ਸਾਰੇ ਤੁਹਾਨੂੰ ਫੇਰ ਦੱਸ ਦਈਏ ਕਵਰ ਕਰ ਦਿੱਤੇ ਆ। ਜਿੰਨੀਆਂ ਜਾਲੀਆਂ ਵੀ ਨੇ ਬਾਈ ਹੁਣਾਂ ਦੀਆਂ ਸਾਰੀਆਂ ਕਵਰ ਕੀਤੀਆਂ ਨੇ। ਤੇ ਬਾਕੀ ਬਾਈ ਦਾ ਸ਼ੌਂਕ ਕਿੱਦਾਂ ਦਾ ਲੱਗਾ ਜਰੂਰ ਦੱਸਣਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ, ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਕਰਿਓ ਜੀ। ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।